ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮਣੀਆਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਝੋਟਾ ਹੈ, ਇਹ ਵਿਕਾਊ ਆ, ਇਹ ਵਿਖਾਉਣਾ ਹੈ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਜੀ ਜਸਵੀਰ ਸਿੰਘ।
ਜਸਵੀਰ ਸਿੰਘ। ਤੇ ਜਸਵੀਰ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
98763
98763 21643।
21643।
ਤੇ ਇਹ ਝੋਟਾ ਆਪਣੇ ਘਰ ਦਾ ਹੀ ਹੈ ਜੀ?
ਹਾਂਜੀ ਹਾਂਜੀ, ਆਪਣੇ ਘਰ ਦਾ ਹੀ ਆ ਇਹ।
ਠੀਕ ਹੈ।
ਤੇ ਆ ਇਹਦੀ ਮਾਂ ਖੜੀ ਹੈ ਜੀ।
ਆ ਇਹਦੀ ਮਾਂ ਹੈ। ਤੇ ਇਹਦੀ ਮਾਂ ਨੇ ਕਿੰਨਾ ਕੁ ਦੁੱਧ ਕੱਢਿਆ ਜੀ?
ਹਾਂਜੀ, ਇਹ ਪਹਿਲੇ ਸੂਏ ਦਾ ਸੀਗੀ ਬਾਈ ਜੀ ਆਪਣੇ 12-13 ਲੀਟਰ ਜੀ।
ਠੀਕ ਹੈ।
ਹੁਣ ਇਹਦਾ ਤੀਜਾ ਸੂਆ ਚੱਲੀ ਜਾਂਦਾ ਤੇ 17-18 ਲੀਟਰ ਦੁੱਧ ਹੈਗਾ ਇਹਦਾ ਜੀ।
ਠੀਕ ਹੈ। 17-18।
ਹਾਂਜੀ।
ਠੀਕ ਹੈ। ਤੇ ਇਹ ਕੱਟੇ ਦੀ ਉਮਰ ਕਿੰਨੀ ਆ ਬਾਈ ਜੀ?
ਇਹ ਕੱਟੇ ਦੀ ਉਮਰ ਹੈਗੀ ਹੈ ਬਾਈ ਜੀ 3 ਸਾਲ ਜੀ।
ਇਸੇ ਮੱਝ ਦਾ ਹੀ ਹੈ ਨਾ ਇਹ?
ਹਾਂ ਹਾਂ, ਇਸੇ ਮੱਝ ਦਾ ਹੀ ਹੈ ਬਾਈ।
ਤੇ ਕਿਹੜੇ ਸੀਮਨ ਦਾ ਬੱਚਾ ਇਹ?
ਇਹ ਹੈਗਾ ਜੀ M29 ਜੀ।
M29 ਦਾ।
ਹਾਂਜੀ, M29 ਜੀ।
ਹਿਸਾਰ ਵਾਲਿਆਂ ਦਾ M29 ਬਹੁਤ ਚੰਗਾ ਝੋਟਾ, ਉਹਦਾ ਇਹ ਬੱਚਾ ਹੈ ਤੇ 3 ਸਾਲ ਉਮਰ ਆ ਇਹਦੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ, 3 ਸਾਲ ਦਾ ਜੀ।
ਠੀਕ ਹੈ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਚੰਗੇ ਮੂੰਹ ਮੱਥੇ ਜਾਂ ਛੋਟਾ ਛੋਟਾ ਸਿੰਗ ਆ ਦੋਸਤੋ, ਨਾਲ ਹੀ ਮੁੜਦਾ ਤੁਰਿਆ ਆਉਂਦਾ। ਜੈਡ ਬਲੈਕ ਆ, ਪੂਛ ਦੇ ਵਿੱਚ ਥੋੜੇ ਜਿਹੇ ਵਾਲ ਐਵੇਂ ਚਿੱਟੇ ਆ ਚਾਰ ਉਂਗਲਾਂ ਦੇ, ਤੇ ਪਿੱਠ ਪੁੜੇ ਦਾ ਚੰਗਾ ਤੁਹਾਨੂੰ ਦਿਖਾਉਣੇ ਆ। ਪਤਲੀ ਚਮੜੀ ਦਾ ਦੋਸਤੋ ਦੇਖ ਸਕਦੇ ਹੋ, ਪੂਛ ਬਿਲਕੁਲ ਪਤਲੀ ਆ ਤੇ ਟੈਸਟੀਕਲਾਂ ਦਾ ਬਿਲਕੁਲ ਸਾਫ ਸੁਥਰਾ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ ਸੁਥਰਾ। ਤੇ ਸੀਲ ਸਲਾਗਾ ਦੋਸਤੋ, ਹਜੇ ਨੱਥ ਨਹੀਂ ਮਾਰੀ ਕਿਉਂਕਿ ਔਖਾ ਨਹੀਂ ਹਜੇ ਤਾਈਂ ਕਰਦਾ ਇਹ, ਤਾਂ ਕਰਕੇ ਬਾਈ ਨੇ ਨੱਥ ਨਹੀਂ ਮਾਰੀ ਇਹਦੇ। ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ ਵੀ ਸੱਜਣੋ, ਲਓ ਵੀ ਮਿੱਤਰੋ, ਤੋਰ ਕੇ ਦਿਖਾਉਣੇ ਆ। ਥੋੜਾ ਜਿਹਾ ਮੱਛਰਿਆ, ਇਸ ਕਰਕੇ ਤੁਰਦਾ ਨਹੀਂਗਾ ਇਹ, ਭੱਜਦਾ ਹੈ। ਤੇ ਜਿੰਨਾ ਕੁ ਤੁਰ ਕੇ ਤੁਰਿਆ ਤੇ ਓਨਾ ਕੁ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਲੈ ਚਲੋ ਬਾਈ।
ਅੰਦਰ ਲੈ ਜਾ।
ਲੈ ਚਲੋ, ਲੈ ਚਲੋ। ਲਓ ਵੀ ਤੋਰ ਕੇ ਜਿੰਨਾ ਕੁ ਤੁਰਿਆ ਤੁਹਾਨੂੰ ਦਿਖਾਤਾ, ਪਰ ਇਹ ਮੱਛਰਿਆ ਹੋਇਆ ਥੋੜਾ ਜਿਹਾ ਭੱਜਦਾ, ਇਸ ਕਰਕੇ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਬਾਈ ਜੀ ਮੁੱਲ ਇਹਦਾ ਕੋਈ ਗੱਲ ਨਹੀਂ ਬਾਈ, ਜਦੋਂ ਘਰੇ ਆਉਂਗੇ ਤੁਹਾਨੂੰ ਠੀਕ ਹੈ, ਜਾਂ ਫੋਨ ਲਾਉਂਗੇ ਤੁਹਾਨੂੰ ਫੋਨ ਤੇ ਸਾਰਾ ਕੁਝ ਦੱਸਿਆ ਜਾਊਗਾ।
ਠੀਕ ਹੈ,
ਬਾਕੀ ਜਦੋਂ ਘਰੋਂ ਆਓ, ਘਰੇ ਆ ਕੇ ਲੈਣ ਆਉਂਗੇ, ਪੂਰਾ ਮਾਨਤਾਨ ਕੀਤਾ ਜਾਊਗਾ ਬਾਈ।
ਠੀਕ ਆ। ਲਓ ਜੀ ਸੱਜਣੋ, ਜਿਸ ਵੀ ਕਿਸੇ ਵੀਰ ਨੂੰ ਇਹ ਝੋਟਾ ਪਸੰਦ ਹੋਇਆ ਤਾਂ ਬਾਈ ਨੂੰ ਫੋਨ ਕਰ ਲਿਓ। ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਘਰੇ ਆ ਕੇ ਵੀ ਤੁਸੀਂ ਦੇਖ ਸਕਦੇ ਆ ਦੋਸਤੋ। ਤੇ ਚੰਗੀ ਬਲੱਡ ਲਾਈਨ ਦਾ ਬੱਚਾ ਹੈ ਤੇ ਮਾਂ ਵੀ ਚੰਗੀ ਆ, ਦੁੱਧ ਵੀ ਚੰਗਾ ਹੈ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਝੋਟਾ ਕਿਦਾਂ ਦਾ ਲੱਗਿਆ ਦੋਸਤੋ। ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।